ਤੱਤੀ ਲੋਅ ਤੇ ਬਿਠਾ ਦਿੱਤਾ ਗਿਆ। ਇੱਕ ਕਵੀ ਨੇ ਬੜੇ ਪਿਆਰੇ ਬਚਨ ਆਖੇ, ਕਹਿੰਦਾ, ਜਿਹਦੇ ਸੀਸ ਤੇ ਕਦੇ ਸੀ ਕਲਸ ਝੁੱਲਦੇ, ਕਹਿੰਦਾ ਜਿਹਦੇ ਸੀਸ ਤੇ ਕਦੇ ਕਲਸ ਝੁੱਲਦੇ ਸੀ, ਚੌਰ ਝੁੱਲਦੇ ਸੀ, ਜਿਹਦੇ ਸੀਸ ਤੇ ਕਦੇ ਸੀ ਕਲਸ ਝੁੱਲਦੇ, ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ। ਕਹਿੰਦਾ ਗੁਰੂ ਅਰਜਨ ਸਾਹਿਬ ਗਰਮ ਬਾਲੂ ਦੇ ਕੜਛੇ ਪਵਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ। ਅੰਗਿਆਰਾਂ ਦੇ ਉੱਤੇ ਬਹਿ ਕੇ ਵੀ ਗੁਰੂ ਅਰਜਨ ਸਾਹਿਬ ਤਪੇ ਨਹੀਂ। ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ। ਤੇ ਉਹ ਕਵੀ ਕਹਿੰਦਾ, ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਸਤਨਾਮ ਵਾਹਿਗੁਰੂ ਗਾ ਰਿਹਾ ਸੀ। ਦੇਗ ਦੇ ਵਿੱਚ ਉਬਾਲੇ ਖਾ ਕੇ ਵੀ ਗੁਰੂ ਅਰਜਨ ਸਾਹਿਬ ਗੁਰੂ ਗੁਰੂ ਜਪਦੇ ਨੇ। ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਫਿਰ ਵੀ ਸਤਨਾਮ ਵਾਹਿਗੁਰੂ ਗਾ ਰਿਹਾ ਸੀ। ਔਰ ਭਾਈ ਉਹ ਕਵੀ ਕਹਿੰਦਾ ਕਿ ਕਹਿੰਦਾ, ਸੀਨਾ ਤਪਦਾ ਸੰਸਾਰ ਦਾ ਠਾਰਨੇ ਨੂੰ, ਸੀਨਾ ਤਪਦਾ ਸੰਸਾਰ ਦਾ ਠਾਰਨੇ ਨੂੰ, ਤਨ ਆਪਣਾ ਸਾੜ ਕੇ ਵਿਖਾ ਰਿਹਾ ਸੀ। ਕਹਿਣਾ ਸੌਖਾ ਤੇ ਸੁਣਨਾ ਵੀ ਬੜਾ ਸੌਖਾ। ਕਹਿੰਦਾ ਕਹਿਣਾ ਬੜਾ ਸੌਖਾ, ਸਟੇਜ ਤੇ ਬਹਿ ਕੇ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੀਆਂ ਗੱਲਾਂ ਕਰਨੀਆਂ ਸੌਖੀਆਂ ਨੇ। ਪੱਖੇ ਚੱਲ ਰਹੇ ਨੇ, ਆਪਾਂ ਬੈਠੇ ਆਂ, ਹਵਾ, ਲੰਗਰ, ਪ੍ਰਸ਼ਾਦਾ, ਸਾਰਾ ਕੁਝ ਸੁੱਖ ਸਹੂਲਤਾਂ ਨੇ। ਪਰ ਵੇਖੋ ਗੁਰੂ ਅਰਜਨ ਸਾਹਿਬ 5 ਦਿਨ ਨਾ ਪਾਣੀ ਦਾ ਘੁੱਟ, ਨਾ ਪ੍ਰਸ਼ਾਦੇ ਦੀ ਬੁਰਕੀ। ਤੇ ਉਹ ਕਵੀ ਕਹਿੰਦਾ ਕਿ ਸੀਨਾ ਤਪਦਾ ਸੰਸਾਰ ਦਾ ਠਾਰਨੇ ਨੂੰ, ਤਨ ਆਪਣਾ ਸਾੜ ਵਿਖਾ ਰਿਹਾ ਸੀ। ਕਹਿਣਾ ਸੌਖਾ ਤੇ ਸੁਣਨਾ ਵੀ ਬੜਾ ਸੌਖਾ। ਕਹਿੰਦਾ ਕਹਿਣਾ ਬੜਾ ਸੌਖਾ ਸ਼ਹੀਦੀ, ਸੁਣਨਾ ਵੀ ਬੜਾ ਸੌਖਾ ਹੈ। ਗੁਰੂ ਅਰਜਨ ਸਾਹਿਬ ਤੱਤੀ ਲੋਅ ਤੇ ਬਹਿ ਗਏ, ਗੱਲ ਔਖੀ ਹੈ ਅਮਲ ਕਮਾਉਣ ਵਾਲੀ। ਇਹ ਤੇ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਣੀ ਗਾਉਣ ਵਾਲੀ। ਇਹ ਤੇ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਣੀ ਗਾਉਣ ਵਾਲੀ। ਇੱਥੇ ਸਾਈਂ ਮੀਆਂ।